ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਇੱਕ ਛੋਟੀ ਜਿਹੀ ਕਹਾਣੀ ਹੈ ਜੋ ਤੁਹਾਡੇ ਨਾਲ ਸਾਂਝੀ ਕਰਨੀ ਹੈ। ਆਪਾਂ ਦਾਦੀ ਨੂੰ ਲੈ ਆਈਏ? ਪਿਛਲੀ ਵਾਰ ਤਾਂ ਊਂ ਹੀ ਉਲਝ ਗਏ। ਇੱਕ ਦਿਨ ਸੌਣ ਵੇਲੇ ਮੈਨੂੰ ਮੇਰੇ ਨਾਲ ਦੀ ਨੇ ਕਿਹਾ, ਸੱਚ ਹੈ, ਵੱਡੀ ਭੈਣ ਮਾਵਾਂ ਵਰਗੀ ਹੁੰਦੀ ਹੈ। ਸਾਲ ਵਿੱਚ ਭੈਣ ਦੋ ਜਾਂ ਤਿੰਨ ਗੇੜੇ ਤਾਂ ਮਾਰ ਹੀ ਲੈਂਦੀ ਤੇ ਪੰਜ ਸੱਤ ਦਿਨ ਲਾ ਜਾਂਦੀ। ਇਸ ਨਾਲ ਉਸ ਦਾ ਵੀ ਪਾਸਾ ਥੱਲਿਆ ਜਾਂਦਾ, ਇਹ ਵੀ ਨਨਾਣ ਭਰਜਾਈ ਦਿਲ ਦਾ ਗੁੱਭ ਗਲਾਟ ਕੱਢ ਲੈਂਦੀਆਂ। ਇਹਨਾਂ ਦੀ ਆਪਸੀ ਘੁਸਰ ਮੁਸਰ ਨਾਲ ਮਨ ਹੌਲਾ ਹੋ ਜਾਂਦਾ। ਪਿਛਲੀ ਵਾਰੀ ਸਤਾਰਾਂ ਦਸੰਬਰ ਨੂੰ ਅਸੀਂ ਪ੍ਰੋਗਰਾਮ ਬਣਾ ਕੇ ਭੈਣ ਨੂੰ ਲੈ ਆਏ। ਉੱਨੀ ਨੂੰ ਅਚਾਨਕ ਬੇਗਮ ਨੂੰ ਹਸਪਤਾਲ ਦਾਖਲ ਕਰਾਉਣਾ ਪੈ ਗਿਆ। ਮੇਲ ਮਿਲਾਪ ਤਾਂ ਇੱਕ ਪਾਸੇ ਰਿਹਾ ਤਾਂ ਬਿਪਤਾ ਸਿਰ ਪੈ ਗਈ। ਬਿਮਾਰੀ, ਹਸਪਤਾਲ, ਡਾਕਟਰਾਂ ਦੀ ਘੁੰਮਣ ਘੇਰੀ ਵਿੱਚ ਪੈ ਗਏ। ਇਹ ਪੰਜ ਦਿਨ ਦਾਖਲ ਰਹੀ। ਭੈਣ ਨੂੰ ਭਾਣਜਾ ਆ ਕੇ ਲੈ ਗਿਆ। ਭੈਣ ਇੱਥੇ ਆ ਕੇ ਵੀ ਘਰ ਸੰਭਾਲ ਲੈਂਦੀ ਸੀ। ਐਵੇਂ ਮੰਜੇ 'ਤੇ ਬਹਿ ਕੇ ਹੁਕਮ ਨਹੀਂ ਚਲਾਉਂਦੀ। ਸਿਆਣੇ ਬੰਦੇ ਦੀਆਂ ਸਿਆਣੀਆਂ ਗੱਲਾਂ। ਮੈਨੂੰ ਵੀ ਰੱਬ ਵਰਗਾ ਆਸਰਾ ਹੋ ਜਾਂਦਾ। ਸਾਡੇ ਤੋਂ ਵੱਡੀ ਹੈ, ਫਿਰ ਵੀ ਆਪਣਾ ਆਪ ਸੰਭਾਲ ਲੈਂਦੀ। ਆਪੇ ਖਾਣਾ ਬਣਾ ਲੈਂਦੀ ਜੋ ਕੁਛ ਖਾਣਾ ਹੁੰਦਾ। ਵੱਡਿਆਂ ਦਾ ਕਿਰਦਾਰ ਵਧੀਆ ਨਿਭਾਉਂਦੀ। ਕਿਸੇ ਵੀ ਗਲਤ ਗੱਲ 'ਤੇ ਝੱਟ ਟੋਕ ਦਿੰਦੀ। ਹੁਣ ਤਾਂ ਭੈਣ ਦੀ ਦਿੱਖ ਵੀ ਮਾਂ ਨਾਲ ਮਿਲਦੀ ਹੈ। ਉਹ ਜਿਹਾ ਚਿਹਰਾ, ਉਹੀ ਰੰਗ ਢੰਗ ਤੇ ਉਹੀ ਸਾਰਾ ਦਿਨ ਗੁਰੂ ਗੁਰੂ। ਮੈਂ ਪਹਿਲਾਂ ਭੈਣ ਦਾ ਨਾਮ ਲੈਂਦਾ ਸੀ ਤੇ ਉਹ ਦੀਦੀ ਆਖਦੀ ਸੀ, ਤੇ ਹੁਣ ਅਸੀਂ ਵੀ ਜਵਾਕਾਂ ਦੀ ਰੀਸ ਨਾਲ ਉਸ ਨੂੰ ਭੂਆ ਆਖ ਕੇ ਹੀ ਜ਼ਿਕਰ ਕਰਦੇ ਹਾਂ। ਇਹੀ ਚੰਗਾ ਲੱਗਦਾ, ਜਿਵੇਂ ਅਸੀਂ ਉਸ ਦਾ ਸਨਮਾਨ ਕਰਦੇ ਹੋਈਏ। ਭੂਆ ਦਾ ਸਰੀਰ ਭਾਰਾ ਹੈ, ਪਰ ਹਿੰਮਤ ਬਰਕਰਾਰ ਹੈ। ਉਹ ਕਿਸੇ 'ਤੇ ਬੋਝ ਨਹੀਂ ਬਣਨਾ ਚਾਹੁੰਦੀ। ਰੋਟੀ ਖਾ ਕੇ ਥਾਲੀ ਆਪ ਰੱਖਣ ਜਾਂਦੀ ਰਸੋਈ 'ਚ ਤੇ ਹੋਰ ਵੀ ਭਾਂਡੇ ਚੁੱਕ ਦਿੰਦੀ। ਜਵਾਕ ਤੇ ਅਸੀਂ ਗੁੱਸੇ ਵੀ ਹੁੰਦੇ, ਭੂਆ ਡਿੱਗ ਨਾ ਪਈਂ, ਪਰ ਭੂਆ ਕਿੱਥੇ ਮੰਨਦੀ। ਅਕਸਰ ਕਈ ਵਾਰੀ ਭੂਆ ਦੀ ਟੋਕਾ ਟਾਕੀ 'ਤੇ ਗੁੱਸਾ ਵੀ ਆ ਜਾਂਦਾ। ਫਿਰ ਮਨ ਕਹਿੰਦਾ, ਵੱਡੀ ਐ, ਮਾਵਾਂ ਵਰਗੀ, ਪੂਰੇ ਪਰਿਵਾਰ ਦੀ ਮੁਖੀਆ ਹੈ, ਉਸ ਨੂੰ ਗੁੱਸੇ ਹੋਣ ਦਾ, ਟੋਕਣ ਦਾ ਹੱਕ ਹੈ। ਪੇਕੇ ਆ ਕੇ ਵੀ ਉਹ ਇਹ ਅਧਿਕਾਰ ਨਾ ਜਮਾਵੇ ਤਾਂ ਉਹਦੇ ਪੇਕੇ ਕਾਹਦੇ? ਇਸ ਘਰ ਦੀ ਜੰਮੀ ਹੈ ਭੂਆ, ਜਿਵੇਂ ਇਸ ਘਰ ਵਿੱਚ ਜੰਮੀਆਂ ਹੁਣ ਸੁਖਮਣੀ ਤੇ ਰੌਣਕਾਂ ਨੇ। ਕਦੇ ਭੂਆ ਦੀ ਵੀ ਉਹਨਾਂ ਵਾਂਗੂ ਘਰ ਦੀ ਲਾਡਲੀ ਧੀ ਸੀ, ਕਦੇ ਪੋਤੀ ਸੀ, ਪਾਪਾ ਦੀ ਪਰੀ ਸੀ। ਹੁਣ ਉਮਰ ਨਾਲ ਸਾਰੀਆਂ ਜ਼ਿੰਮੇਵਾਰੀਆਂ ਉਸ ਦੇ ਸਿਰ 'ਤੇ ਹਨ। ਅਧਿਕਾਰਾਂ ਨੂੰ ਫਰਜ਼ਾਂ ਨੇ ਦਬਾ ਲਿਆ। ਕਹਿੰਦੇ ਨੇ ਪੇਕੇ ਮਾਵਾਂ ਨਾਲ ਤੇ ਤੁਰ ਜਾਣ ਬਾਅਦ ਯਾਦ ਆਉਂਦੀਆਂ ਮਾਵਾਂ। ਇਹ ਗੱਲ ਸਹੀ ਹੁੰਦੀ ਹੋਵੇਗੀ ਕਿਸੇ ਜ਼ਮਾਨੇ ਵਿੱਚ। ਅੱਜ ਕੱਲ੍ਹ ਤਾਂ ਮਾਵਾਂ ਬੇਬਸ ਨਜ਼ਰ ਆਉਂਦੀਆਂ। ਕੁੰਜੀ ਮੁਖਤਿਆਰ ਭਰਜਾਈਆਂ ਜੋ ਹੁੰਦੀਆਂ, ਪਰ ਜੇ ਚੰਗੀਆਂ ਹੋਣ ਤਾਂ ਮਾਂ ਦੀ ਯਾਦ ਨਹੀਂ ਆਉਂਦੀ। ਉਂਝ ਵੀ ਮਾਪੇ ਸਦਾ ਨਾਲ ਨਹੀਂ ਨਿਭਦੇ। ਪੇਕੇ ਤਾਂ ਭਰਜਾਈਆਂ ਦੇ ਨਾਲ ਹੀ ਰਹਿ ਜਾਂਦੇ ਤੇ ਕਈ ਜਗ੍ਹਾ ਪੇਕਿਆਂ ਦੇ ਨਾਮ 'ਤੇ ਭਤੀਜੇ ਹੀ ਬਚੇ ਆ। ਬਾਕੀ ਭਰਾ ਵੀ ਭਰਜਾਈ ਦੀ ਰਮਜ਼ ਸਮਝਦੇ ਆ ਨਾ। ਭਰਾਵਾਂ ਦੇ ਰਿਮੋਟ ਭਰਜਾਈਆਂ ਦੇ ਕੋਲ ਹੁੰਦੇ ਆ ਨਾ। ਜੇ ਭਰਜਾਈਆਂ ਚੰਗੀਆਂ ਹੋਣ ਤਾਂ ਔਰਤ ਦੇ ਪੇਕੇ ਕਦੇ ਨਹੀਂ ਮੁੱਕਦੇ। ਚੰਗੀਆਂ ਤੇ ਨਾ ਚੰਗੀਆਂ ਭਰਜਾਈਆਂ ਵੀ ਸਾਡੇ ਸਮਾਜ ਦਾ ਇੱਕ ਹਿੱਸਾ ਹਨ। ਉਹ ਇੱਕ ਗੱਲ ਤਾਂ ਬਣਦੀ ਆ, ਸ਼ਾਇਦ ਕੋਈ ਲਿਖ ਦੇਵੇ ਕਿ ਪੇਕੇ ਭਰਜਾਈਆਂ ਨਾਲ। ਧੰਨਵਾਦ ਦੋਸਤੋ। ਜੇਕਰ ਤੁਹਾਨੂੰ ਕਹਾਣੀ ਪਸੰਦ ਆਵੇ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ।